ਹੈਲੋ ਦੋਸਤੋ, ਹੈਲਥ ਸਮਾਧਾਨ ਵਿੱਚ ਤੁਹਾਡਾ ਇੱਕ ਵਾਰ ਫਿਰ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਬਜ਼ ਦੇ ਉੱਤੇ। ਕਬਜ਼ ਦਾ ਮਤਲਬ ਹੈ ਢਿੱਡ ਠੀਕ ਨਾਲ ਸਾਫ਼ ਨਾ ਹੋਣਾ ਅਤੇ ਮਲ ਤਿਆਗਣ ਵਿੱਚ ਪਰੇਸ਼ਾਨੀ ਹੋਣਾ। ਜੇਕਰ ਤੁਹਾਨੂੰ ਇਹ ਰੋਗ ਲੰਮੇ ਸਮੇਂ ਨਾਲ ਹੈ ਅਤੇ ਤੁਸੀਂ ਹੁਣ ਤੱਕ ਇਸ ਦੇ ਉਪਚਾਰ ਲਈ ਉਪਾਅ ਨਹੀਂ ਕੀਤੇ ਹਨ, ਤਾਂ ਇਹ ਸਮੱਸਿਆ ਇੱਕ ਗੰਭੀਰ ਰੋਗ ਬਣ ਸਕਦੀ ਹੈ। ਖਾਣ ਪੀਣ ਦੀ ਗਲਤ ਆਦਤ ਦੇ ਕਾਰਨ ਕਬਜ਼ ਦੀ ਸ਼ਿਕਾਇਤ ਹੁੰਦੀ ਹੈ। ਇਸ ਦੇ ਇਲਾਵਾ ਰਾਤ ਨੂੰ ਖਾਣਾ ਖਾਣ ਦੇ ਬਾਅਦ ਤੁਰੰਤ ਸੌਂ ਜਾਣਾ ਕੁਝ ਇਹੋ ਜਿਹੀਆਂ ਆਦਤਾਂ ਹੀ ਜਿਨ੍ਹਾਂ ਦੀ ਵਜ੍ਹਾ ਨਾਲ ਕਬਜ਼ ਦਾ ਰੋਗ ਹੁੰਦਾ ਹੈ। ਕਬਜ਼ ਸਾਡੇ ਡਾਈਜੈਸ਼ਨ ਸਿਸਟਮ ਨੂੰ ਕਮਜ਼ੋਰ ਕਰਦਾ ਹੈ ਅਤੇ ਇਸ ਦੀ ਵਜ੍ਹਾ ਨਾਲ ਕਈ ਪ੍ਰਕਾਰ ਦੀਆਂ ਬਿਮਾਰੀਆਂ ਹੋਣ ਦੇ ਸੰਦੇਹ ਵੱਧ ਜਾਂਦੇ ਹਨ, ਜਿਵੇਂ ਭੁੱਖ ਘੱਟ ਲੱਗਣੀ, ਬਵਾਸੀਰ, ਐਸਿਡਿਟੀ ਅਤੇ ਗੈਸ ਦੀ ਪ੍ਰੋਬਲਮ। ਆਪਣੇ ਖਾਣ ਪਾਣ ਵਿੱਚ ਸੁਧਾਰ ਕਰਕੇ ਅਸੀਂ ਇਸ ਰੋਗ ਤੋਂ ਬਚ ਸਕਦੇ ਹਾਂ। ਤਾਂ ਦੋਸਤੋ, ਇਸ ਵੀਡੀਓ ਦੇ ਵਿੱਚ ਅਸੀਂ ਕਬਜ਼ ਦੇ ਇਲਾਜ ਕਰਨ ਦੇ ਆਯੁਰਵੈਦਿਕ ਅਤੇ ਘਰੇਲੂ nuskhe ਜਾਣਾਂਗੇ ਜੋ ਪੁਰਾਣੀ ਤੋਂ ਪੁਰਾਣੀ ਕਬਜ਼ ਖੋਲ੍ਹਣ ਵਿੱਚ ਕਾਰਗਰ ਹੈ। ਤਾਂ ਦੋਸਤੋ, ਅੱਜ ਦੇ ਵੀਡੀਓ ਨੂੰ ਅੱਗੇ ਵਧਾਉਣ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਆਈਕਨ ਉੱਤੇ ਵੀ ਕਲਿੱਕ ਕਰੋ, ਜਿਸ ਨਾਲ ਤੁਸੀਂ ਸਾਡੇ ਖਾਸ ਵੀਡੀਓ ਸਭ ਤੋਂ ਪਹਿਲਾਂ ਦੇਖ ਸਕੋ। ਤਾਂ ਦੋਸਤੋ, ਕਬਜ਼ ਨੂੰ ਜੜ੍ਹੋਂ ਖਤਮ ਕਰਨ ਵਿੱਚ ਅੰਜੀਰ ਬਹੁਤ ਹੀ ਜ਼ਿਆਦਾ ਕਾਰਗਰ ਹੈ। ਅੰਜੀਰ ਵਿੱਚ ਬਹੁਤ ਜ਼ਿਆਦਾ ਮਾਤਰਾ ਵਿੱਚ ਫਾਈਬਰ ਪਾਇਆ ਜਾਂਦਾ ਹੈ ਅਤੇ ਇਹ ਕੁਦਰਤੀ ਔਸ਼ਧੀ ਦੀ ਤਰ੍ਹਾਂ ਕੰਮ ਕਰਦਾ ਹੈ ਅਤੇ ਉਹ ਲੋਕ ਜਿਨ੍ਹਾਂ ਨੂੰ ਕਾਫੀ ਲੰਮੇ ਸਮੇਂ ਤੋਂ ਕਬਜ਼ ਹੈ, ਇਸ ਨੂੰ ਆਪਣੀ ਡਾਈਟ ਦੇ ਵਿੱਚ ਜ਼ਰੂਰ ਸ਼ਾਮਿਲ ਕਰੋ। ਤਾਜ਼ਾ ਅਤੇ ਸੁੱਕਾ ਅੰਜੀਰ ਦੋਨੋਂ ਹੀ ਕਬਜ਼ ਦੇ ਇਲਾਜ ਲਈ ਕਾਫੀ ਫਾਇਦੇਮੰਦ ਹੈ। ਤਾਂ ਦੋਸਤੋ, ਤਾਜ਼ਾ ਅੰਜੀਰ ਨੂੰ ਛਿਲਕੇ ਦੇ ਨਾਲ ਸੇਵਨ ਕਰੋ, ਕਿਉਂਕਿ ਇਸ ਦੇ ਛਿਲਕੇ ਦੇ ਵਿੱਚ ਜ਼ਿਆਦਾ ਫਾਈਬਰ ਅਤੇ ਕੈਲਸ਼ੀਅਮ ਹੁੰਦਾ ਹੈ, ਜਿਸ ਨਾਲ ਤੁਹਾਨੂੰ ਕਬਜ਼ ਤੋਂ ਰਾਹਤ ਮਿਲੇਗੀ। ਜਾਂ ਫਿਰ ਦੋਸਤੋ, ਤੁਸੀਂ 2 ਜਾਂ 3 ਬਦਾਮਾਂ ਨੂੰ ਅਤੇ ਇੱਕ ਸੁੱਕੇ ਅੰਜੀਰ ਨੂੰ ਲਵੋ ਅਤੇ ਇਹਨਾਂ ਦੋਨਾਂ ਨੂੰ ਕੁਝ ਘੰਟਿਆਂ ਲਈ ਪਾਣੀ ਦੇ ਵਿੱਚ ਭਿਗੋ ਕੇ ਰੱਖ ਦੇਵੋ ਅਤੇ ਉਸ ਤੋਂ ਬਾਅਦ ਬਦਾਮ ਦੇ ਛਿਲਕੇ ਨੂੰ ਉਤਾਰ ਲਵੋ ਅਤੇ ਫਿਰ ਇਨ ਦੋਨਾਂ ਨੂੰ ਮਿਕਸਚਰ ਵਿੱਚ ਪੀਸ ਕੇ ਇੱਕ ਪੇਸਟ ਤਿਆਰ ਕਰ ਲਵੋ ਅਤੇ ਰਾਤ ਨੂੰ ਸੌਣ ਤੋਂ ਪਹਿਲਾਂ ਇਸ ਪੇਸਟ ਨੂੰ ਇੱਕ ਚਮਚ ਸ਼ਹਿਦ ਦੇ ਨਾਲ ਸੇਵਨ ਕਰੋ। ਇਸ ਦਾ ਸੇਵਨ ਜੇ ਤੁਸੀਂ ਲਗਾਤਾਰ ਕਰਦੇ ਹੋ ਤਾਂ ਕੁਝ ਹੀ ਦਿਨਾਂ ਦੇ ਵਿੱਚ ਤੁਹਾਡੀ ਕਬਜ਼ ਜੜ੍ਹੋਂ ਖਤਮ ਹੋ ਜਾਵੇਗੀ। ਤਾਂ ਦੋਸਤੋ, ਇੱਥੇ ਮੈਂ ਅੰਜੀਰ ਬਾਰੇ ਤੁਹਾਨੂੰ ਇਸ ਲਈ ਦੱਸ ਰਿਹਾ ਹਾਂ ਕਿਉਂਕਿ ਇਸ ਦੇ ਹਰ 100 ਗ੍ਰਾਮ ਸੁੱਕੇ ਅੰਜੀਰ ਵਿੱਚ 249 calories, 0.9 gram fat, 100 gram sodium, 680 milligram potassium, carbohydrate 64 gram, fibre 10 gram, sugar 48 gram ਅਤੇ ਪ੍ਰੋਟੀਨ 3.3 ਗ੍ਰਾਮ ਹੁੰਦਾ ਹੈ। ਇਸ ਲਈ ਇਹ ਕਈ ਪ੍ਰਕਾਰ ਨਾਲ ਸਾਡੇ ਲਈ ਲਾਭਕਾਰੀ ਹੁੰਦਾ ਹੈ। ਤਾਂ ਦੋਸਤੋ, ਸੁੱਕੇ ਅੰਜੀਰ ਵਿੱਚ ਬਹੁਤ ਜ਼ਿਆਦਾ ਫਾਈਬਰ ਹੁੰਦਾ ਹੈ, ਜੋ ਨਾ ਕੇਵਲ ਕਬਜ਼ ਹੋਣ ਤੋਂ ਰੋਕਦਾ ਹੈ, ਸਗੋਂ ਪਾਚਨ ਕਿਰਿਆ ਨਾਲ ਜੁੜੀ ਕਈ ਸਮੱਸਿਆ ਨੂੰ ਵੀ ਜੜ੍ਹੋਂ ਖਤਮ ਕਰਦਾ ਹੈ। ਦੋ ਸੁੱਕੇ ਅੰਜੀਰ ਨੂੰ ਰਾਤ ਭਰ ਪਾਣੀ ਵਿੱਚ ਭਿਗੋ ਕੇ ਰੱਖੋ ਅਤੇ ਸਵੇਰੇ ਉਸ ਦਾ ਪਾਣੀ ਪੀ ਲਵੋ ਅਤੇ ਨਾਲ ਹੀ ਨਾਲ ਤੁਸੀਂ ਅੰਜੀਰ ਨੂੰ ਚਬਾ ਕੇ ਖਾ ਲਵੋ। ਇਸ ਤਰੀਕੇ ਨਾਲ ਕੁਝ ਦਿਨ ਖਾਣ ਨਾਲ ਤੁਹਾਡੀ ਕਬਜ਼ ਜੜ੍ਹੋਂ ਖਤਮ ਹੋ ਜਾਵੇਗੀ। ਤਾਂ ਦੋਸਤੋ, ਕਬਜ਼ ਹੋਣ ਦਾ ਸਭ ਤੋਂ ਵੱਡਾ ਕਾਰਨ ਸਰੀਰ ਵਿੱਚ ਪਾਣੀ ਦੀ ਕਮੀ ਹੁੰਦੀ ਹੈ। ਪਾਣੀ ਦੀ ਕਮੀ ਹੋਣ ਕਾਰਨ ਆਂਤਰਾਂ ਵਿੱਚ ਮਲ ਸੁੱਕਣ ਲੱਗ ਜਾਂਦਾ ਹੈ ਅਤੇ ਮਲ ਤਿਆਗ ਕਰਨ ਵਿੱਚ ਕਾਫੀ ਜ਼ੋਰ ਲਗਾਉਣਾ ਪੈਂਦਾ ਹੈ। ਕਬਜ਼ ਦੇ ਉਪਚਾਰ ਲਈ ਰੋਗੀਆਂ ਨੂੰ ਪਾਣੀ ਜ਼ਿਆਦਾ ਮਾਤਰਾ ਵਿੱਚ ਪੀਣਾ ਚਾਹੀਦਾ ਹੈ ਅਤੇ ਖਾਣਾ ਖਾਂਦੇ ਸਮੇਂ ਪਾਣੀ ਨਹੀਂ ਪੀਣਾ ਚਾਹੀਦਾ। ਤਾਂ ਦੋਸਤੋ, ਤੁਸੀਂ ਦੇਖਿਆ, ਇਹਨਾਂ ਘਰੇਲੂ ਨੁਸਖਿਆਂ ਨੂੰ ਅਪਣਾ ਕੇ ਆਪਣੀ ਕਬਜ਼ ਤੋਂ ਮੁਕਤੀ ਪਾ ਸਕਦੇ ਹਾਂ। ਤਾਂ ਦੋਸਤੋ, ਅੱਜ ਦੇ ਵੀਡੀਓ ਵਿੱਚ ਇੰਨਾ ਹੀ।
ਜੇ ਤੁਹਾਨੂੰ ਇਹ ਨੁਸਖਾ ਵਧੀਆ ਲੱਗਿਆ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਅਤੇ ਸਾਡੇ ਚੈਨਲ ਹੈਲਥ ਸਮਾਧਾਨ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।